ਔਰ ਗੋਭੀ ਸਰੋਂ ਦੇ ਫਸਲੀ ਚੱਕਰ ਲਈ ਸਿਫਾਰਸ਼ ਕੀਤੀ ਆ, ਜਿਹਦੇ ਨਾਲ ਜਿਹੜਾ ਪੰਜਾਹ ਪਰਸੈਂਟ ਤੋਂ ਵੱਧ ਪਾਣੀ ਬਚ ਜਾਂਦਾ ਔਰ ਦਸ ਬਾਰਾਂ ਪਰਸੈਂਟ ਜਿਹੜੀਆਂ ਖਾਦਾਂ ਬਚਦੀਆਂ ਔਰ ਝਾੜ ਦੇ ਵਿੱਚ ਵੀ ਜਿਹੜਾ ਬਾਰਾਂ ਪੰਦਰਾਂ ਪਰਸੈਂਟ ਵਾਧਾ ਹੋ ਜਾਂਦਾ। ਇਸੇ ਤਰ੍ਹਾਂ ਮੱਛਰਾਂ ਨੂੰ ਪੈਦਾ ਕਰਨ ਲਈ ਤਕਨੀਕ, ਸਰੋਂ ਦੇ ਵਿੱਚ ਕੀੜਿਆਂ ਨੂੰ ਕੰਟਰੋਲ ਕਰਨ ਲਈ ਤਕਨੀਕਾਂ ਦੀਆਂ ਸਿਫਾਰਸ਼ਾਂ ਕੀਤੀਆਂ ਨੇ। ਲਿਸਟ ਬੜੀ ਲੰਬੀ ਆ, ਜੇ ਮੈਂ ਸਾਰਾ ਕੁਝ ਦੱਸਾਂਗਾ ਬਹੁਤ ਲੰਬਾ ਸਮਾਂ ਲੱਗੇਗਾ। ਆਰਗੈਨਿਕ ਫਾਰਮਿੰਗ, ਜਿਹਨੂੰ ਜੈਵਿਕ ਖੇਤੀ ਕਹਿੰਦੇ ਆ, ਉਹਦੇ ਵਿੱਚ ਵੀ ਸਾਡੀਆਂ ਕੁਝ ਸਿਫਾਰਸ਼ਾਂ ਆਈਆਂ ਨੇ। ਖਾਸ ਤੌਰ ਤੇ ਮੂੰਗੀ ਦੇ ਵਿੱਚ ਜੂੰ ਦਾ ਕੰਟਰੋਲ, ਤੇਲ ਬੀਜਾਂ ਦੇ ਵਿੱਚ ਚੇਚੇ ਦਾ ਕੰਟਰੋਲ, ਜਿਹਦੇ ਵਿੱਚ ਅਸੀਂ ਨਿੰਮ ਦੇ ਘੋਲ ਦੇ ਨਾਲ ਉਹਨੂੰ ਕਾਬੂ ਹੇਠ ਰੱਖ ਸਕਦੇ ਹਾਂ। ਕਣਕ ਦੇ ਵਿੱਚ ਪੀਲੀ ਪੀਲੀ ਦਾ ਰੋਗ ਲੱਗ ਜਾਂਦਾ, ਉਹਨੂੰ ਕੰਟਰੋਲ ਕਰਨ ਲਈ ਅਸੀਂ ਇੱਕ ਤਾਕਤ ਨਾਂ ਦੀ ਸਿਫਾਰਸ਼ ਕੀਤੀ ਹੈ। ਅਲਦਮਾ ਹਲ ਜਾਂ ਐਮਬੀ ਪਲਾਉ ਜਿਹਨੂੰ ਅਸੀਂ ਕਹਿੰਦੇ ਹਾਂ, ਖਾਸ ਤੌਰ ਤੇ ਅਸੀਂ ਝੋਨੇ ਵਾਲੇ ਖੇਤਾਂ 'ਚ ਸਾਨੂੰ ਕਾਫੀ ਲੋੜ ਪੈਂਦੀ ਆ। ਉਹ ਜਦੋਂ ਅਸੀਂ ਖੇਤ ਦੇ ਵਿੱਚ ਚਲਾਉਂਦੇ ਸੀ ਤਾਂ ਖੇਤ ਉੱਚਾ ਨੀਵਾਂ ਹੋ ਜਾਂਦਾ ਜਾਂ ਜਿਹੜੇ ਗਲੇ ਮੋਟੇ ਬਣ ਜਾਂਦੇ ਸੀ। ਅਸੀਂ ਉਸੇ ਪਲਾਉ ਦੇ ਨਾਲ ਇੱਕ ਅਟੈਚਮੈਂਟ ਛੋਟੀ ਜਿਹੀ ਲਾਤੀ ਹੈ, ਹੁਣ ਉਹ ਸਮੱਸਿਆ ਜਿਹੜੀ ਆ ਹੱਲ ਹੋ ਜਾਏਗੀ। ਸੋ ਵੀਰੋ, ਬਹੁਤ ਸਾਰੀਆਂ ਸਿਫਾਰਸ਼ਾਂ ਨੇ, ਪਰ ਸਭ ਤੋਂ ਪ੍ਰਮੁੱਖ ਗੱਲ ਜੋ ਸਾਡੀ ਖੇਤੀ ਲਈ ਹੈ ਉਹ ਪਾਣੀ ਦੀ ਬਚਤ ਕਰਨਾ ਹੈ। ਪਾਣੀ ਦੀ ਬਚਤ ਅਸੀਂ ਫਸਲਾਂ ਪੈਦਾ ਕਰਨ ਲਈ ਤਾਂ ਕਰਨੀ ਹੀ ਹੈ, ਅਸੀਂ ਹਰ ਪੱਧਰ ਤੇ ਕਰਨੀ ਆ। ਆਪਣੇ ਘਰਾਂ ਦੇ ਵਿੱਚ ਵੀ ਅਸੀਂ ਹਰ ਲੈਵਲ ਤੇ ਪਾਣੀ ਦੀ ਸੇਵਿੰਗ ਕਰਨੀ ਹੈ। ਪਾਣੀ ਹੈ ਤਾਂ ਪੰਜਾਬ ਦਾ ਨਾਂ ਹੈ। ਪੰਜਾਬ ਜਿਸ ਨੂੰ ਪਾਣੀਆਂ ਦੀ ਧਰਤੀ, ਖਾਸ ਤੌਰ ਤੇ ਧਰਤੀ ਹੇਠਲੇ ਪਾਣੀ ਨੂੰ ਆਪਾਂ ਹਰ ਹੀਲੇ ਸਾਂਭਣਾ। ਅਸੀਂ ਬੜੀ ਤੇਜ਼ੀ ਦੇ ਨਾਲ ਉਹਦੇ ਖਾਤਮੇ ਵੱਲ ਵਧ ਰਹੇ ਹਾਂ। ਜੇ ਅਸੀਂ ਉਹ ਪਾਣੀ ਖਤਮ ਕਰ ਲਿਆ, ਸਾਡੀ ਖੇਤੀ ਦਾ ਸਸਟੇਨ ਰਹਿਣਾ, ਸਾਡੀ ਖੇਤੀ ਦਾ ਅੱਗੇ ਵਧਣਾ ਇਹ ਬਹੁਤ ਮੁਸ਼ਕਲ ਹੋ ਜਾਏਗਾ। ਦੂਸਰਾ, ਹੁਣ ਝੋਨੇ ਦੀ ਕਟਾਈ ਹੋਏਗੀ। ਕਟਾਈ ਦੇ ਵਿੱਚ ਅਸੀਂ ਬਹੁਤ ਵਾਰੀ ਅੱਗ ਲਾ ਦਿੰਦੇ ਹਾਂ ਪਰਾਲੀ ਨੂੰ। ਉਹ ਪਰਾਲੀ ਨੂੰ ਅੱਗ ਲਾਉਣ ਦੇ ਕਈ ਜਿਹੜੇ ਨੁਕਸਾਨ ਨੇ, ਧੂੰਆਂ ਵੀ ਹੁੰਦਾ, ਸਾਡੀ ਸਿਹਤ ਤੇ ਵੀ ਅਸਰ ਹੁੰਦਾ। ਪਰ ਅਸੀਂ ਇਕੱਲਾ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਅਸੀਂ ਜਿਹੜੇ ਤੱਤਾਂ ਨੂੰ ਅੱਗ ਲਾਉਂਦੇ ਹਾਂ, ਜਿਹੜੀਆਂ ਅਸੀਂ ਖਾਦਾਂ ਪਾਉਂਦੇ ਹਾਂ ਉਹਨੂੰ ਅੱਗ ਲਾਉਂਦੇ ਹਾਂ। ਸਾਡੀ ਜਿਹੜੇ ਤੱਤ ਜ਼ਮੀਨ ਦੇ ਵਿੱਚ ਵਾਪਸ ਜਾਣੇ ਚਾਹੀਦੇ ਸੀ, ਉਹਨਾਂ ਨੂੰ ਅੱਗ ਲਾ ਕੇ ਸਾੜ ਦਿੰਦੇ ਹਾਂ। ਨਾ ਪਰਾਲੀ ਨੂੰ ਖੇਤ ਚੋਂ ਬਾਹਰ ਕੱਢੋ ਤੇ ਨਾ ਉਹਨੂੰ ਅੱਗ ਲਾਓ, ਮੇਰੀ ਇਹ ਤਰਜੀਹ ਆ। ਜੇ ਅਸੀਂ ਲਗਾਤਾਰ ਪਰਾਲੀ ਨੂੰ ਖੇਤ 'ਚ ਰੱਖਦੇ ਹਾਂ, ਸਾਡਾ ਜਿਹੜਾ ਜੈਵਿਕ ਮਾਦਾ, ਜਿਹਨੂੰ ਅਸੀਂ ਆਰਗੈਨਿਕ ਮੈਟਰ ਵੀ ਕਹਿੰਦੇ ਆ, ਉਹ ਚਾਰ ਪੰਜ ਸਾਲ ਦੇ ਵਿੱਚ ਦੋ ਗੁਣਾ ਹੋ ਜਾਂਦਾ। ਜਦੋਂ ਉਹ ਦੋ ਗੁਣਾ ਹੋ ਜਾਂਦਾ, ਸਾਨੂੰ ਜਿਹੜਾ ਪੱਚੀ ਪ੍ਰਤੀਸ਼ਤ ਖਾਦਾਂ ਘੱਟ ਪਾਉਣ ਦੀ ਲੋੜ ਪੈਂਦੀ ਆ ਔਰ ਸਾਡਾ ਝਾੜ, ਚਾਹੇ ਕਣਕ, ਝੋਨਾ, ਕਪਾਹ ਜਿਹੜਾ ਵੀ ਹੈ, ਉਹਦਾ ਜਿਹੜਾ ਚੋਖਾ ਵਾਧਾ ਹੁੰਦਾ। ਕਣਕ ਦਾ ਔਰ ਝੋਨੇ ਦਾ ਝਾੜ ਡੇਢ ਤੋਂ ਲੈ ਕੇ ਦੋ ਕੁਇੰਟਲ ਤੱਕ ਵਾਧਾ, ਆਲੂਆਂ ਦਾ ਝਾੜ ਅੱਠ ਤੋਂ ਦਸ ਕੁਇੰਟਲ ਤੱਕ ਵਾਧਾ। ਸੋ ਜਿਸ ਤਰੀਕੇ ਨਾਲ ਵੀ ਬਹੁਤ ਸਾਰੀਆਂ ਮਸ਼ੀਨਾਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀਆਂ ਨੇ, ਚਾਹੇ ਉਹ ਹੈਪੀ ਸੀਡਰ ਆ, ਚਾਹੇ ਉਹ ਸੁਪਰ ਸੀਡਰ ਹੈ, ਜਾਂ ਪਿਛਲੇ ਸਾਲਾਂ 'ਚ ਅਸੀਂ ਇੱਕ ਸਮਾਰਟ ਸੀਡਰ ਸਿਫਾਰਸ਼ ਕੀਤਾ ਸੀ। ਪਿਛਲੇ ਸਾਲ ਅਸੀਂ ਇੱਕ ਸਰਫੇਸ ਸੀਡਰ ਨਾਂ ਦੀ ਮਸ਼ੀਨ, ਛੋਟੀ ਜਿਹੀ ਮਸ਼ੀਨ ਆ, ਕਟਰ ਦੇ ਨਾਲ ਮੂਹਰੇ ਡਰਿਲ ਲਾਤੀ ਆ ਖਾਦ ਔਰ ਬੀਜ ਪਾਉਣ ਲਈ। ਉਹਦੇ ਨਾਲ ਅਸੀਂ ਸੱਤ ਪ੍ਰਤੀਸ਼ਤ, ਸੌ ਪਰਸੈਂਟ ਜਿਹੜੀ ਆ ਪਰਾਲੀ ਖੇਤ 'ਚ ਰੱਖ ਸਕਦੇ ਹਾਂ ਔਰ ਉਹ ਮਲਚਿੰਗ ਦਾ ਕੰਮ ਵੀ ਕਰਦੀ ਆ, ਜਿਸ ਦੇ ਨਾਲ ਸਰਦ ਮੌਸਮ 'ਚ, ਸਰਦੀਆਂ ਦੇ ਵਿੱਚ ਬੂਟਿਆਂ ਨੂੰ ਨਿੱਘ ਮਿਲਦੀ ਆ ਔਰ ਜਦੋਂ ਮਾਰਚ ਦੇ ਵਿੱਚ ਟੈਂਪਰੇਚਰ ਵਧਣਾ ਸ਼ੁਰੂ ਹੁੰਦਾ, ਉਦੋਂ ਠੰਡਕ ਮਿਲਦੀ ਹੈ। ਖਾਸ ਤੌਰ ਤੇ ਇਸ ਇਲਾਕੇ ਦੇ ਵਿੱਚ ਜਿੱਥੇ ਜ਼ਿਆਦਾ ਰੇਤਲੀਆਂ ਜ਼ਮੀਨਾਂ ਨੇ ਜਾਂ ਗਰਮੀ ਜ਼ਿਆਦਾ ਪੈਂਦੀ ਹੈ, ਕਣਕ ਲਈ ਉਹ ਬਹੁਤ ਤਕਨੀਕ ਢੁਕਵੀਂ ਹੈ। ਔਰ ਜਦੋਂ ਮਰਜ਼ੀ ਆਪਾਂ ਜਿਹੜੀ ਕਣਕ ਬੀਜ ਲਈਏ, ਭਾਵੇਂ ਝੋਨਾ ਅੱਜ ਕੱਟਿਆ ਔਰ ਅਗਲੇ ਦਿਨ ਉਹਦੇ ਨਾਲ ਅਸੀਂ ਕਣਕ ਬੀਜ ਸਕਦੇ ਹਾਂ। ਸੋ ਇਸ ਤੋਂ ਬਿਨਾਂ ਮੇਰੀ ਇੱਕ ਹੋਰ ਵੱ- ਬੇਨਤੀ ਹੈ ਤੁਹਾਨੂੰ। ਬਹੁਤ ਸਾਰੇ ਬੋਰਡ ਲੱਗੇ ਦੇਖੇ ਆ ਅਸੀਂ ਬਾਹਰ, ਜਿਹਨਾਂ ਨੇ ਵੱਡੇ ਵੱਡੇ ਟਾਲ ਕਲੇਮ ਕੀਤੇ ਨੇ ਕਿ ਕਣਕ ਦਾ ਝਾੜ ਬੱਤੀ ਕੁਇੰਟਲ ਆ ਜਾਊਗਾ। ਯੂਨੀਵਰਸਿਟੀ ਨੂੰ ਸੱਠ ਬਾਹਠ ਸਾਲ ਹੋ ਗਏ ਕੰਮ ਕਰਦਿਆਂ ਨੂੰ ਕਣਕ ਦੀਆਂ ਖੋਜਾਂ ਤੇ। ਦੁਨੀਆ ਦਾ ਸਾਰੀਆਂ ਕਿਸਮਾਂ ਸਾਡੇ ਕੋਲ ਨੇ, ਸਾਰੀਆਂ ਨੂੰ ਅਸੀਂ ਟੈਸਟ ਕਰਦੇ ਹਾਂ। ਦੇਖਿਓ ਕਿਤੇ ਪੱਚੇ ਚ ਨਾ ਆਏ। ਇਹ ਵੱਡੇ ਕਲੇਮ ਕਰਕੇ ਤੁਹਾਡੀਆਂ ਜੇਬਾਂ ਚੋਂ ਪੈਸੇ ਖਿੱਚ ਲੈਂਦੇ ਆ, ਮੁੜ ਕੇ ਕਿਸੇ ਨੇ ਨਹੀਂ। ਜੋ ਵੀ ਸਿਫਾਰਸ਼ ਕੀਤੀਆਂ ਕਿਸਮਾਂ ਨੇ, ਉਹ ਲਾਇਓ ਮੇਰੇ ਵੀਰ। ਮੁੜ ਕੇ ਆਪਾਂ ਕਿਹਨੂੰ ਫੜਨਾ, ਕਿਹੜੀ ਮਾਂ ਨੂੰ ਮਾਸੀ ਆਖਣਾ। ਸੋ ਇਸ ਗੱਲ ਦਾ ਜ਼ਰੂਰ ਧਿਆਨ ਦਿਓ ਔਰ ਤੁਸੀਂ ਆਏ ਹੋ, ਸਬਜ਼ੀਆਂ ਦੀਆਂ ਕਿੱਟਾਂ ਜ਼ਰੂਰ ਲੈ ਕੇ ਜਾਇਓ। ਘਰ ਦੇ ਵਿੱਚ ਖਾਣ ਜੋਗੀ ਸਬਜ਼ੀ ਜ਼ਰੂਰ ਹੋਣੀ ਚਾਹੀਦੀ ਆ। ਦਾਲਾਂ ਦੀਆਂ ਕਿੱਟਾਂ ਲੈ ਕੇ ਆਏ ਆ ਅਸੀਂ, ਤੇਲ ਬੀਜਾਂ ਦੀਆਂ ਕਿੱਟਾਂ ਲੈ ਕੇ ਆਏ ਆ, ਇਹ ਜ਼ਰੂਰ ਲੈ ਕੇ ਜਾਇਓ। ਚਾਰੇ ਦੀਆਂ ਕਿੱਟਾਂ ਲੈ ਕੇ ਆਏ ਆ ਅਸੀਂ। ਜ਼ਿਆਦਾ ਝਾੜ ਦੇ ਚੱਕਰਾਂ ਦੇ ਵਿੱਚ ਅਸੀਂ ਆਪਣੀ ਖੇਤੀ ਦੀ ਵਿਭਿੰਨਤਾ ਖਤਮ ਕਰਨ ਜਾ ਰਹੇ ਹਾਂ। ਸਾਡੇ ਬਹੁਤ ਸਾਰੇ ਖਰਚੇ ਜਿਹੜੇ ਨੇ, ਉਹ ਘਰ ਪੈਦਾਵਾਰ ਚੋਂ ਹੀ ਪੂਰੇ ਹੋ ਸਕਦੇ ਆ। ਸੋ ਅਲਟੀਮੇਟ ਤਾਂ ਅਸੀਂ ਜਿਹੜੀ ਹੈ ਉਹ ਬਚਤ ਹੀ ਕਰਨੀ ਹੈ ਨਾ। ਜਿੰਨਾ ਕੁਛ ਅਸੀਂ ਆਪਣੇ ਖੇਤ ਪੈਦਾ ਕਰ ਸਕੀਏ ਘਰ ਦੀ ਖਪਤ ਲਈ, ਉਹ ਜ਼ਰੂਰ ਪੈਦਾ ਕਰੀਏ। ਮੇਰਾ ਮੰਨਣਾ ਕਿ ਜੇ ਅਸੀਂ ਪਾਣੀ ਬਚਾ ਲਈਏ ਔਰ ਜ਼ਮੀਨ ਦੀ ਸਿਹਤ ਨੂੰ ਬਰਕਰਾਰ ਰੱਖੀਏ ਜਾਂ ਹੋਰ ਸੁਧਾਰ ਲਈਏ ਔਰ ਆਪਣੇ ਬੱਚਿਆਂ ਨੂੰ ਖੇਤੀ ਵਾਲੇ ਕੰਮ ਵੱਲ ਲਾ ਲਈਏ, ਤਾਂ ਇਸ ਪੰਜਾਬ ਵਰਗਾ ਖਿੱਤਾ ਦੁਨੀਆ 'ਚ ਕੋਈ ਨਹੀਂ। ਸੋ ਇਹ ਸਾਡੀ ਡਿਊਟੀ ਵੀ ਆ, ਇਹ ਸਾਡਾ ਫਰਜ਼ ਵੀ ਆ। ਅੱਜ ਦੀ ਜਨਰੇਸ਼ਨ ਜੋ ਵਿਚਰ ਰਹੀ ਆ, ਸੋ ਆਪਾਂ ਕਿਰਤ ਔਰ ਕਿਰਸ ਦੇ ਨਾਲ ਜੁੜੀਏ ਔਰ ਆਪਣੀ ਖੇਤੀ ਨੂੰ ਹੋਰ ਲਾਹੇਵੰਦ ਬਣਾਈਏ। ਸੋ ਇਹਨਾਂ ਗੱਲਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।